السلام علیکم ویرو، کی حال اے؟ امید کرنا تسیں ਸਾਰੇ ਵਧੀਆ ਹੋਵੋਗੇ۔ اج دی جیہڑی Sant maskeen Ji ਦੀ ਕਥਾ ਹੈ ਨਾ, اوہ اک ਅਜ਼ੀਮ ਲੀਡਰ، ਅਜ਼ੀਮ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਹੈ, ਜੇਹੜੀ ਕਿ ਬਹੁਤ ਹੀ ਆਲਾ ਕਥਾ ਹੈ, ਸੁਣ ਕੇ ਬਹੁਤ ਮਜ਼ਾ ਆਏਗਾ। ਖੈਰ, ਪਹਿਲਾਂ ਤੇ ਆਪਾਂ ਦੇਖ ਲੈਨੇ ਅੱਜ ਦੀ ਕਥਾ ਤੇ ਉਸ ਤੋਂ ਬਾਅਦ ਕਰਨੇ ਇਸ ਤੇ ਗੱਲਬਾਤ। ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ, ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤੇ ਆਪਾਂ ਚੱਲ ਕੇ ਦੇਖਨੇ ਅੱਜ ਦੀ ਕਥਾ।
ਇਸੇ ਤਰੀਕੇ ਨਾਲ ਮੈਂ ਅਰਜ਼ ਕਰਾਂ, ਸਿੱਖ ਇਤਿਹਾਸ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਛਾਏ ਹੋਏ। ਬੇਸ਼ੁਮਾਰ ਯਾਦਗਾਰੀ ਇਤਿਹਾਸਕ ਸਥਾਨ ਉਹਨਾਂ ਦੇ ਬਣਾਏ ਹੋਏ। ਕਿਆ ਇਹ ਇਤਿਹਾਸ ਦੇ ਜੋ ਇਤਨਾ ਛਾਏ ਨੇ ਮਹਾਰਾਜਾ ਕਰਕੇ? ਮਹਾਰਾਜੇ ਹੋਰ ਬਥੇਰੇ ਸਨ। ਇਸ ਦੇਸ਼ ਦੇ 550 ਦੇ ਕਰੀਬ ਰਿਆਸਤਾਂ ਸਨ, ਛੋਟੇ ਵੱਡੇ ਮਹਾਰਾਜੇ ਬਹੁਤ ਸਨ। ਇਤਿਹਾਸ ਦੇ ਵਿੱਚ ਇਸ ਢੰਗ ਨਾਲ ਨਹੀਂ ਛਾਏ ਹੋਏ ਜੈਸੇ ਮਹਾਰਾਜਾ ਰਣਜੀਤ ਸਿੰਘ ਛਾਏ। ਇਹ ਗੁਣਾਂ ਕਰਕੇ, ਉਸ ਦੀ ਮਹਿਮਾ, ਨਿਰਮਾਣਤਾ ਕਿਤਨੀ ਸੀ, ਗੁਰੂ ਭਗਤੀ ਕਿਤਨੀ ਸੀ, ਸਮਦ੍ਰਿਸ਼ਟੀ ਕਿਤਨੀ ਸੀ। ਸ਼ਾਇਦ ਮੈਂ ਅਰਜ਼ ਕੀਤੀ ਹੈ ਕਿ ਨਹੀਂ, ਇੱਕ ਫਕੀਰ ਨੇ ਕਿਧਰੇ ਕੁਰਾਨ ਸ਼ਰੀਫ ਦਾ ਟੀਕਾ ਲਿਖਿਆ ਸੀ, ਬਾਹਰ ਉਸ ਦੀ ਝੁੱਗੀ ਤੇ ਟੀਕਾ ਉਸ ਦੇ ਹੱਥ ਦੇ ਵਿੱਚ ਤੇ ਜ਼ਾਰੋ ਜ਼ਾਰ ਰੋ ਰਿਹਾ ਸੀ। ਕਦੀ ਮਹਾਰਾਜਾ ਸਾਹਿਬ ਨੂੰ ਤੇ ਦੇਖਿਆ ਨਹੀਂ ਸੀ। ਦਿਨ ਭਰ ਸ਼ਿਕਾਰ ਖੇਡ ਕੇ ਸਾਥੀਆਂ ਨਾਲ ਵਾਪਸ ਆ ਰਹੇ ਸਨ। ਰੋਂਦਾ ਹੋਇਆ ਵੇਖ ਕੇ ਮਹਾਰਾਜਾ ਸਾਹਿਬ ਉਤਰ ਪਏ। ਰੋ ਰੋ ਕੇ ਉਹ ਕਹਿ ਰਿਹਾ ਸੀ, ਐ ਖੁਦਾ, ਜੇ ਕਿਧਰੇ ਦੇਸ਼ ਦਾ ਮਹਾਰਾਜਾ, ਕਿਧਰੇ ਦੇਸ਼ ਦਾ ਹੁਕਮਰਾਨ ਮੁਸਲਮਾਨ ਆਉਂਦਾ ਤੇ ਮੇਰੇ ਇਹ ਜਿਹੜਾ ਕੁਰਾਨ ਦਾ ਤਰਜਮਾ ਮੈਂ ਕੀਤਾ ਹੈ, ਇਹ ਸਾਰੀਆਂ ਵੱਡੀਆਂ ਵੱਡੀਆਂ ਮਸਜਿਦਾਂ 'ਚ ਪਹੁੰਚ ਜਾਂਦਾ। ਇਹਨੂੰ ਇਤਨਾ ਮੈਂ ਲਿਖਾਂ ਔਰ ਇਤਨੀਆਂ ਕਾਪੀਆਂ ਮੈਂ ਵੰਡਿਆਂ, ਇਹ ਮੇਰੀ ਸਮਰੱਥਾ ਹੈ। ਪਰ ਕੀ ਕਰਾਂ, ਦੇਸ਼ ਦਾ ਰਾਜਾ ਇੱਕ ਸਿੱਖ ਹੈ, ਸਿੱਖ ਹੈ। ਉਹਨੂੰ ਨਹੀਂ ਪਤਾ ਰਾਜਾ ਸਾਹਮਣੇ ਖੜਾ ਹੈ। ਮਹਾਰਾਜਾ ਰਣਜੀਤ ਸਿੰਘ ਨੇ ਪੁੱਛ ਲਿਆ, ਫਕੀਰ ਸਾਈਆਂ, ਤੈਨੂੰ ਇਤਰਾਜ਼ ਕਿਉਂ ਹੈ ਕਿ ਇੱਕ ਰਾਜਾ ਸਿੱਖ ਹੈ? ਇਤਰਾਜ਼ ਕਿਉਂ ਹੈ? ਮੈਂ 20 ਸਾਲ ਮਿਹਨਤ ਕੀਤੀ ਹੈ, ਇਹ ਹੁਣ ਮੇਰੇ ਕੋਲ ਹੀ ਰਹਿ ਜਾਏਗੀ, ਇਹ ਵੱਡੀਆਂ ਵੱਡੀਆਂ ਮਸਜਿਦਾਂ 'ਚ ਨਹੀਂ ਪਹੁੰਚੇਗੀ। ਮਹਾਰਾਜਾ ਰਣਜੀਤ ਸਿੰਘ ਹੱਥ ਜੋੜ ਕੇ ਕਹਿੰਦੇ ਨੇ, ਫਕੀਰ ਸਾਈਂ, ਇਹ ਕੁਰਾਨ ਸ਼ਰੀਫ ਮੈਨੂੰ ਦੇ, 3 ਮਹੀਨੇ ਦੀ ਮੋਹਲਤ, ਮੈਂ ਸਾਰੀਆਂ ਮਸਜਿਦਾਂ 'ਚ ਪਹੁੰਚਾ ਦਿਆਂ।
ਮੈਂ ਸਾਰੀਆਂ ਮਸਜਿਦਾਂ 'ਚ ਪਹੁੰਚਾ ਦਿਆਂਗਾ। ਘੂਰ ਕੇ ਗੌਰ ਨਾਲ ਦੇਖਿਆ ਹੈ, ਇੱਥੇ ਮਹਾਰਾਜਾ ਰਣਜੀਤ ਸਿੰਘ ਔਰ ਮੇਰੇ ਕੋਲ ਹੱਥ ਜੋੜਦੇ ਪਏ ਔਰ ਮੰਗਦੇ ਪਏ। ਐਨੇ ਫਰਾਖ਼ ਦਿਲ। ਫਿਰ ਇਹ ਫਕੀਰ ਕਹਿੰਦਾ, ਦੇਂਦਾ ਮੈਂ ਤੁਹਾਨੂੰ ਕੁਰਾਨ ਸ਼ਰੀਫ ਹੈ, ਪਰ ਮੈਨੂੰ ਦੁਆ ਕਰਨ ਲੈਣ ਦਿਓ। ਕੀ ਦੁਆ ਕਰਨੀ ਹੈ? ਕਹਿੰਦਾ ਹੈ, ਐ ਮੇਰੇ ਖੁਦਾਵੰਦ ਤਾਲਾ, ਹਰ ਦੇਸ਼ ਦਾ ਬਾਦਸ਼ਾਹ ਬਣਾਵੀਂ ਮਹਾਰਾਜਾ ਰਣਜੀਤ ਸਿੰਘ ਜੈਸਾ। ਇੰਜ ਕਹਿਣਾ। ਮੈਂ ਇਹ ਦੁਆ ਕਰਦਾ, ਮੈਂ ਫਰਿਆਦ ਕਰਦਾ। ਇਤਨੇ ਸਮਦ੍ਰਿਸ਼ਟ। ਇੱਕ ਤੇ ਹੁੰਦਾ ਹੈ ਮਨੁੱਖ ਨੂੰ ਗੁਣਾਂ ਕਰਕੇ ਨਾਪਣਾ, ਇੱਕ ਹੁੰਦਾ ਹੈ ਮਨੁੱਖ ਨੂੰ ਧਨ ਸੰਪਦਾ ਤੇ ਪ੍ਰਭੁਤਾ ਕਰਕੇ ਨਾਪਣਾ। ਬਹੁਤਾਤ ਦੇ ਚ ਇਹੀ ਪੈਮਾਨਾ ਹੈ। ਇਸੇ ਨਾਲ ਮਨੁੱਖ ਮਨੁੱਖ ਨੂੰ ਜੋ ਹੈ ਨਾਪਦਾ ਹੈ, ਇਹਦੇ ਕੋਲ ਧਨ ਕਿਤਨਾ ਹੈ, ਇਹਦੇ ਕੋਲ ਪ੍ਰਭੁਤਾ ਕਿਤਨੀ ਹੈ, ਇਹਦੇ ਕੋਲ ਸ਼ਕਤੀ ਕਿਤਨੀ ਹੈ।
ਅਜ ਦੀ ਕਥਾ ਦੇ ਵਿੱਚ ਦੇਖਿਆ ਵੀਰੋ ਕਿ ਕਿਸ ਤਰ੍ਹਾਂ ਸੰਤ ਮਸਕੀਨ ਸਿੰਘ ਜੀ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਦੱਸਦੇ ਪਏ ਆ। ਵੀਰੋ, ਜਿਹੜੀ ਮੈਨੂੰ ਇੱਕ ਗੱਲ ਬਹੁਤ ਚੰਗੀ ਲੱਗਦੀ ਹੈ ਸੰਤ ਮਸਕੀਨ ਸਿੰਘ ਜੀ ਦੀ, ਉਹ ਇਹ ਹੈ ਕਿ ਉਹਨਾਂ ਦਾ ਬੋਲਣ ਦਾ ਅੰਦਾਜ਼ ਬਹੁਤ ਖੂਬਸੂਰਤ ਹੈ। ਠਹਿਰ ਠਹਿਰ ਕੇ ਆਰਾਮ ਆਰਾਮ ਦੇ ਨਾਲ ਗੱਲ ਕਰਦੇ ਆ ਤੇ ਹਰ ਗੱਲ ਬੜੇ ਹੀ ਵਾਜ਼ਿਹ ਤਰੀਕੇ ਨਾਲ ਕਰਦੇ ਆ, ਸੁਣਨ ਵਾਲੇ ਨੂੰ ਹਰ ਚੀਜ਼ ਵਾਜ਼ਿਹ ਤੌਰ ਤੇ ਸਮਝ ਆਉਂਦੀ ਹੈ। ਤੇ ਮੈਨੂੰ ਤੇ ਇਸ ਕਰਕੇ ਸੰਤ ਮਸਕੀਨ ਜੀ ਦੀਆਂ ਜਿਹੜੀਆਂ ਕਥਾ ਬਹੁਤ ਅੱਛੀਆਂ ਲੱਗਦੀਆਂ ਵਾ। ਮੈਂ ਇਸ ਕਰਕੇ ਸੁਣਨਾ ਕਿਉਂਕਿ ਉਹਨਾਂ ਦਾ ਤਲੱਫਜ਼ ਬਹੁਤ ਜ਼ਬਰਦਸਤ ਹੈ ਤੇ ਬੜਾ ਠਹਿਰ ਠਹਿਰ ਕੇ ਆਰਾਮ ਨਾਲ ਬੋਲਦੇ ਤੇ ਹਰ ਗੱਲ ਸਹੀ ਤਰੀਕੇ ਨਾਲ ਸਮਝ ਆਉਂਦੀ ਹੈ। ਤੇ ਅੱਜ ਦੀ ਵੀਡੀਓ 'ਚ ਵੀ ਆਪਾਂ ਦੇਖਿਆ ਹੈ ਕਿ ਉਹ ਕਥਾ ਦੇ ਵਿੱਚ ਦੱਸਦੇ ਪਏ ਨੇ ਕਿ ਮਹਾਰਾਜਾ ਰਣਜੀਤ ਸਿੰਘ ਜਦੋਂ ਜਾ ਰਹੇ ਹੁੰਦੇ ਆ ਤੇ ਮੁਸਲਮਾਨਾਂ ਦਾ ਇੱਕ ਆਲਮ ਜਾਂ ਇੱਕ ਕਾਤਬ ਜਿਹਨੇ ਇੱਕ ਕੁਰਾਨ ਪਾਕ ਲਿਖਿਆ ਹੁੰਦਾ ਵੈ ਤੇ ਉਹ ਰੋਂਦਾ ਪਿਆ ਹੁੰਦਾ ਤੇ ਅੱਲਾ ਅੱਗੋਂ ਦੁਆ ਕਰਦਾ ਪਿਆ ਹੁੰਦਾ ਅੱਲਾ ਅੱਗੇ ਕਿ ਅੱਲਾ ਪਾਕ, ਕਿ ਮੁਸਲਮਾਨਾਂ ਦਾ ਅਗਰ ਕੋਈ ਬਾਦਸ਼ਾਹ ਹੁੰਦਾ ਤੇ ਅੱਜ ਮੇਰਾ ਕੁਰਾਨ ਮਜੀਦ ਨੂੰ ਸ਼ਾਇਆ ਕਰਦਾ, ਸਾਰੀਆਂ ਮਸਜਿਦਾਂ ਦੇ ਵਿੱਚ ਜਾਂਦਾ, ਹਰ ਬੰਦਾ ਪੜ੍ਹਦਾ ਮੇਰਾ ਲਿਖਿਆ ਹੋਇਆ ਕੁਰਾਨ ਮਜੀਦ, ਜਿਹੜਾ ਕਿ ਮੈਂ ਬੜੇ ਪਿਆਰ ਦੇ ਨਾਲ ਲਿਖਿਆ ਵਾ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਇਹ ਗੱਲ ਸੁਣਦੇ ਆ ਤੇ ਉਹ ਆਣ ਕੇ ਉਹਦੇ ਕੋਲ ਪੁੱਛਦੇ ਨੇ ਕਿ ਤੂੰ ਕਿਉਂ ਇੰਨਾ ਗਮਜ਼ਦਾ ਵਾ, ਕਿਉਂ ਗਮਗੀਨ ਹੈ? ਤੇ ਉਹ ਦੱਸਦਾ ਹੈ ਕਿ ਅੱਜ ਅਗਰ ਮੁਸਲਮਾਨਾਂ ਦਾ ਬਾਦਸ਼ਾਹ ਹੁੰਦਾ ਤੇ ਜਿਹੜੀ ਪਾਕ ਦੀ ਜ਼ਾਤ ਦਾ ਕਲਾਮ ਹੈ ਕੁਰਾਨ ਮਜੀਦ, ਇਹ ਮੈਂ ਆਪਣੇ ਹੱਥਾਂ ਨਾਲ ਲਿਖਿਆ ਹੈ ਤੇ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਲਿਖਾਈ ਕੀਤੀ ਹੈ। ਲੇਕਿਨ ਕਿਉਂਕਿ ਅੱਜ ਇੱਕ ਜਿਹੜਾ ਬਾਦਸ਼ਾਹ ਬੈਠਾ ਸਾਡੇ ਉੱਤੇ, ਉਹ ਇੱਕ ਸਿੱਖ ਹੈ, ਇਸ ਕਰਕੇ ਮੇਰਾ ਜਿਹੜਾ ਲਿਖਿਆ ਹੋਇਆ ਕੁਰਾਨ ਮਜੀਦ ਹੈ, ਇਹ ਮਸਜਿਦਾਂ ਤੀਕਰ ਨਹੀਂ ਜਾ ਸਕਦਾ। ਤੇ ਮਹਾਰਾਜਾ ਰਣਜੀਤ ਸਿੰਘ ਨੂੰ ਜਿੱਲੇ ਇਸ ਗੱਲ ਦੇ ਬਾਰੇ ਪਤਾ ਲੱਗਿਆ ਤੇ ਉਹਨਾਂ ਨੇ ਕਿਹਾ, ਤੂੰ ਪਰੇਸ਼ਾਨ ਨਾ ਹੋ, ਇਹ ਜਿਹੜਾ ਤੂੰ ਕੁਰਾਨ ਪਾਕ ਲਿਖਿਆ ਨਾ, ਇਹ ਮੈਨੂੰ ਦੇ ਦੇ। ਉਹ ਦੱਸਦੇ ਨੇ ਕਿ ਜਿਹੜਾ ਤੇਰਾ ਲਿਖਿਆ ਹੋਇਆ ਕੁਰਾਨ ਮਜੀਦ ਹੈ, ਇਹ ਸਾਰੀਆਂ ਮਸਜਿਦਾਂ ਦੇ ਵਿੱਚ ਪਹੁੰਚ ਜਾਏਗਾ, ਇਹ ਤੈਨੂੰ ਇੱਕ ਬਾਦਸ਼ਾਹ ਕਹਿ ਰਿਹਾ ਵਾ। ਤੇ ਵੀਰੋ, ਵਾਕਈ ਉਹਨਾਂ ਨੇ ਉਹਦਾ ਲਿਖਿਆ ਹੋਇਆ ਕੁਰਾਨ ਪਾਕ ਸਾਰੀਆਂ ਮਸਜਿਦਾਂ 'ਚ ਪਹੁੰਚਾਇਆ।
ایہہ گل ہوندی ویرو، میں تے اگے وی کہنا ویرو کہ جیہڑا مہاراجا رنجیت سنگھ ہے، بہت ہی اچھا بادشاہ سی۔ اوہدے دور دے وچ ہر بندہ جیہڑا سی نا، بہت ہی اچھی زندگی گزاردا پیا سی۔ کوئی وی اپنے آپ نوں غلام نہیں سمجھدا، کیونکہ مہاراجا رنجیت سنگھ دی جدوں دورِ خلافت آئی، حکومت آئی، تے اوہناں نے ایہہ نہیں کیتا کہ صرف سکھاں نوں نوازیا سی تے باقی جیہڑے سی اوہناں نوں غلام بنا لیا سی۔ نہیں، اوہ بلکہ اوہناں نے ساریاں نوں آزادی دتی سی کہ ہر بندہ اپنے مذہب دے مطابق جس طرح چاہے عبادت کر سکدا، کسے نوں روک ٹوک نہیں سی۔ تے اج دی کتھا دے وچ وی سنت مسکین سنگھ جی نے بہت گلاں چنگیاں تے ودھیا کیتیاں مہاراجا رنجیت سنگھ دے بارے۔ میں وی ہن تھوڑا جیہا مہاراجا رنجیت سنگھ دے بارے جاننا واں تے اس کر کے مینوں پتہ ہے کہ مہاراجا رنجیت سنگھ واقعی سکھاں دا بہت ہی اچھا بادشاہ سی۔ ایہہ دور دے وچ ہر بندے نوں آزادی حاصل سی، اپنے مذہب دے مطابق اوہ عبادت کر سکدا سی، کسے نوں وی کسے وی طرح دی روک ٹوک نہیں سی۔ ایہہ نہیں سی ہے کہ سارے جیہڑے ہن دوسرے دھرم دے بندے نیں، کیونکہ میں ہن بادشاہ بن گیا واں تے مہاراجا رنجیت سنگھ نے اس طرح دا ظلم نہیں کیتا کہ میں بادشاہ بن گیا تے ہن جیہڑے باقی دھرم دے لوک آ، اوہ وی سکھی دھرم چ آ جان، نہیں تے میں اوہناں نوں مار دیاں گا یا اوہناں نوں ملک بدر کر دیاں گا۔ اوہناں نے بلکہ کہیا سی کہ جیہڑا جس دھرم دا وی بندہ ہیگا، اپنے دھرم دے مطابق عبادت کرے، کسے نوں کچھ نہیں کہیا جائے گا۔ بلکہ میرے سنن چ ایہہ وی پتہ مینوں کہ مہاراجا رنجیت سنگھ جیہڑے دوسرے دھرم دے لوک سی، اوہناں دی مالی مدد وی بڑی کردے سی۔ دیکھو، جدوں کسے عیسائی نوں کوئی گرجا گرجا بناؤندے سی، اوہناں واسطے اوہناں نوں پیسے چاہیدے ہوندے سی تے مہاراجا رنجیت سنگھ اوہناں نوں اوہناں دے گرجے واسطے پیسے دیندے ہوندے سی۔ تے ایسے طرح ویرو، جدوں ہندوآں نوں اپنا تے ایسے طرح ویرو، ہندوآں نوں وی جدوں اپنا مندر بناؤن واسطے پیسے دی ضرورت ہوندی سی تے مہاراجا رنجیت سنگھ اوہناں نوں پیسے دیندے ہوندے سی تاکہ اوہ مندر تعمیر کر سکن۔ تے ایسے طرح ویرو، جدوں مسلماناں نوں اپنی مسجد تعمیر کرن واسطے مالی ضرورت ہوندی سی پیسے دی، تے مہاراجا رنجیت سنگھ اوہناں نوں وی پیسے دیندے سی تاکہ اوہ مسجد تعمیر کر لین۔ تے ایتھوں اندازہ لگایا جا سکدا ہے کہ مہاراجا رنجیت سنگھ کڈے چنگے سبھا دے بندے سی، کس قدر رحم دل سی کہ اوہنوں لوکاں نال کنا پیار سی، اپنی عوام دے نال۔ اوہناں نے ظلم نہیں کیتا۔ جدوں بادشاہ بن گئے تے عوام نال ظلم نہیں کیتا، بلکہ پیار دے نال، اپنے اخلاق دے نال لوکاں دا دل جتیا۔ تے ایہی گل ہے ویرو، جیہڑے اللہ دے نیک بندے ہوندے آ نا، یا واہگرو دے نیک بندے ہوندے آ، اوہ ویرو لوکاں دا دل اپنے اخلاق دے نال ہی، پیار محبت دے نال ہی جتدے آ۔ ظلم جبر کر کے تسیں لوکاں دا دل نہیں جت سکدے۔ وقتی طور تے تاں تسیں اپنا ناں بنا لو گے، لیکن بعد چ لوک تہانوں اچھے لفظاں نال یاد نہیں کرن گے۔ لیکن مہاراجا رنجیت سنگھ نوں اج وی لوک بڑے اچھے لفظاں نال یاد کردے آ تے دسدے نیں کہ واقعی اک ਅੱਛਾ ਜਿਹੜਾ ਬਾਦਸ਼ਾਹ ਸੀ, اوہ ਗੁਜ਼ਰਿਆ ਸੀ, ਅਗਰ ਆਪਾਂ ਇਤਿਹਾਸ ਪੜ੍ਹੀਏ। ਬਾਕੀ ਸੰਤ ਮਸਕੀਨ ਸਿੰਘ ਜੀ ਬਹੁਤ ਹੀ ਵੱਡੇ ਗਿਆਨੀ ਹੈ। ਜਿੱਲੇ ਇਹਨਾਂ ਦਾ ਕੋਈ ਵੀ ਬਿਆਨ ਸੁਣੀ ਦਾ ਜਾਂ ਕਥਾ ਸੁਣੀ ਦੀ ਹੈ ਨਾ, ਤੇ ਬਹੁਤ ਹੀ ਅੱਛਾ ਲੱਗਦਾ, ਮਜ਼ਾ ਆ ਜਾਂਦਾ ਵਾ, ਸਕੂਨ ਜਿਹਾ ਮਿਲਦਾ ਵਾ, ਯਕੀਨ ਕਰੋ। ਬਾਕੀ ਤੁਸੀਂ ਦੱਸੋ ਕਿ ਤੁਹਾਨੂੰ ਇਹ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ। ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।